ਠੀਕ ਹੈ ਬਾਈ,
ਸਾਢੇ ਪੰਜ ਪੂਰੀ ਹੋ ਗਿਆ।
ਉਹ ਪੂਰੇ ਦੰਦ ਹੀ ਖੜਾ ਤਾ।
ਠੀਕ ਹੈ।
ਪੂਰੇ ਦੰਦ ਹੈ।
ਲੈ ਸਰਦਾਰ ਜੀ, 25,000 ਕਹਿੰਦੇ ਨੇ ਬਾਈ।
ਮੈਂ ਮੈਂ ਪੁੱਛਣਾ
ਬਾਈ ਉਰੇ ਆ ਜਾ। ਖੜੇ ਖੜੇ ਬਸ।
ਰਾਜੂ, ਦੱਸ ਦੇ ਮੜਾ ਪੂਰੇ।
ਦੁਨੀਆ ਛਕੂਗੀ ਇਹ ਭੋਗ ਹੋ ਗਿਆ ਵੀ।
ਯਾਰ ਨਹੀਂ, ਬੱਕਰਾ ਪੂਰਾ ਪੂਰਾ ਵਧੀਆ।
ਨਹੀਂ, ਵਧੀਆ ਤਾਂ ਹੀ ਤਾਂ ਪੈਦਾ ਹਜ਼ਾਰ ਤੋਂ ਹੋਰ
ਹੁਣ ਇਹ ਜਿਹਾ ਦਾ 70 70 ਵੀ ਮੰਗੀ ਜਾਂਦੇ ਨੇ ਵਿੱਚ ਕੋਟਲੇ। ਮੈਂ ਮਾਰ ਕੇ ਕੱਲ ਗੇੜਾ।
80 ਵੀ ਮੰਗੀਆਂ ਨੇ।
ਹਾਂ, ਬੱਕਰਾ ਵੀ ਚੀਜ਼ ਛੜਾਈ ਹੈ।
ਹਨਾ।
ਲੈ ਬਾਈ, 30,000 ਦੇ।
ਉਹ ਜਾਊਂਗਾ ਤਾਂ
ਉਹ ਤਾਂ ਤੂੰ ਆ ਗਿਆ 42 ਤੇ, ਉਹਨਾਂ 42 ਤੱਕ ਗਿਆ ਤੇ ਮੈਨੂੰ ਜਵਾਬ ਦਿੱਤਾ ਵੀ ਜਲੀ ਦਾ ਵੇਚਣਾ ਵੀ ਸਾਡੀ ਮਰਜ਼ੀ ਤੋਂ ਵੇਚਾਂਗੇ, ਕੇਸ ਆ ਗਿਆ ਸਾਡੇ ਹੱਥ 'ਚ।
ਹਾਂ ਹਾਂ, ਹੁਣ ਜੱਜ ਬੁੱਢੀ ਤਾਂ ਹੀ ਹੈ।
ਹਾਂ, ਕੋਈ ਨੀ। ਤੈਨੂੰ ਵੀ ਟਕਿਆਵਾਂਗੇ ਕਿਸੇ ਲੋਟ, ਕੱਲ ਕਲਮ ਨਾਲ ਇਹਨੂੰ ਵੀ ਟਕਿਆਵਾਂਗੇ। ਛੱਡੂ ਮਿੱਠੀ ਮਿੱਠੂ ਦੇ ਲਵੇ ਛੱਡੀ ਦੀ ਹੈ।
ਹੁਣ ਨਾ ਛੱਡਿਆ ਵਾ ਕਿਸੇ ਨੇ ਮਾਰਨੀ ਨਾ ਭਰਾਵਾ।
ਮਾਰਦੇ ਨਹੀਂ ਹੈਗੇ, ਟਕਿਆਉਣੇ ਨੇ।
ਨਾ ਨਾ, ਮੈਂ ਤਾਂ ਆਪਣਾ ਇਹ ਵੀ ਆਪਣਾ ਭਾਈ ਹੈ, ਇਹ ਵੀ ਆਪਣਾ ਭਾਈ ਹੈ, ਇਹ ਵੀ ਆਪਣਾ ਭਾਈ ਹੈ।
ਇਹ ਕੀ ਦੁਸ਼ਮਣ ਨੇ?
ਬਸ ਉਹ ਫਿਰ
ਦੇਖ ਲੈ ਬੱਕਰੇ ਦਿਖਾ।
ਰੁਕ ਜਾ।
ਨਾ ਤੇਰਾ ਕਿਵੇਂ ਨੂੰ ਨਹੀਂ ਜਾਂਦੀ ਯਾਰ, ਨਾ ਕਹਾਂ ਵੀ ਵਧੀਆ ਹੈ। ਨਾ।
32,000 ਦਾ ਦੇ ਚੌਧਰੀ, ਸਾਢੇ 32 ਪੂਰਾ 33। ਹੁਣ ਕੀ ਕਰਾਂ ਬਈ?
ਤੇਰੀ।
ਦੇਖ ਲੈ ਬਈ, ਤੇਰੀ ਮਰਜ਼ੀ ਆ ਬਈ, ਇਹਦਾ ਤੇਰੇ ਨਾਲ ਆ।
ਮਰਜ਼ੀ ਨਾਲ ਹੈ ਨਾ ਅਗਲੇ ਨੂੰ।
ਤੇਰਾ ਉਹ ਬਾਈ ਦਾ
ਨਾ ਆਪਣਾ
ਉਹਦਾ ਬੁੱਗੂਗਾ, ਤੇਰੇ ਬੁੱਗੂ ਦੋਨੋਂ ਦੇ ਨਾਲ ਬੁੱਗੂਗਾ, ਫੇਰ ਗੱਲ ਬੋਲ।
ਫੇਰ ਹੀ ਸੌਦਾ ਬਣੂ।
ਦੋਨੋਂ ਦੋਨੋਂ ਗੱਲ ਖੁਸ਼ ਰਹਿਣਗੀਆਂ। ਜੇ ਇੱਕ ਨੂੰ ਨਾਰਾਜ਼ ਕਰ ਦੇ, ਇੱਕ ਨੂੰ ਖੁਸ਼ ਕਰ ਦਈਏ।
ਨਾ ਨਾ, ਨਾਰਾਜ਼ ਕਾਹਦੇ ਵਾਸਤੇ?
ਇਹਨੂੰ ਪਤਾ ਨਹੀਂ ਉਹ ਬੱਚੇ ਨੰਗੀ ਆ ਹੁਣ।
ਬੰਦਾ ਆਏ।
ਕਰ ਦੇ,
ਮੈਂ ਕਿੰਨੇ ਵਿੱਚ?
ਕੋਈ ਨਹੀਂ, ਉਹ ਕੋਈ ਗੱਲ ਨਹੀਂ।
ਕਰ ਦੇ ਨਸੀਬ।
ਨਹੀਂ ਰਾਜੀ, ਆਪਣੇ ਬਹੁਤ ਟਾਈਮ ਲਾਤੇ।
ਕਿੰਨੇ ਨਾਲ ਤੇ ਤੁਹਾਨੂੰ
33 ਲੱਗ ਗਿਆ।
33,000 ਰੁਪਿਆ।
ਲੈ ਵੀ 33,000 ਰੁਪਏ ਲੱਗ ਗਿਆ ਵੀ ਬੱਕਰੇ ਦੇ ਉੱਪਰ।
ਇਹ ਹੁਣ ਫਰਕ ਨਾ ਕਰਾਈਆ।
ਖੱਸੀ ਬੱਕਰਾ ਬਈ।
ਉਹ ਮਾਰ ਖਾ ਰਿਹਾ, 2000 ਉਹੀ ਘਟ ਗਿਆ। ਉਹ 35 ਲੱਗੇ ਸਵੇਰੇ, ਦਿੱਤਾ ਨਹੀਂ। ਉਹ ਆਹੀ 40 45 ਤੇ ਖੜਾ ਹੈ।
ਚਲੋ ਵਿਆਹ ਦਾ ਪਾਲਿਆ ਹੋਇਆ ਹੈ।
ਪਾਲੇ ਅਗਲੇ ਨੇ।
ਪਾਲਿਆ ਪਾਲਿਆ।
ਆਪਾਂ ਇਹੋ ਜਿਹਾ ਬੱਕਰਾ ਕੱਚਾ ਥੋੜੀ ਕਰਦੇ ਹਾਂ, ਕਿਸੇ ਤੋਂ ਜੁੱਤੀਆਂ ਖਾਣੀਆਂ ਨੇ। ਕਿਉਂ ਜੀ, ਕਿਸੇ ਪਸ਼ੂ ਤੋਂ ਆਪਾਂ ਨਹੀਂ ਗੱਲ ਗਲਤ ਨਹੀਂ ਕਰਦੇ, ਭਾਵ ਯਾਰ ਵੇਚਾਂਗੇ।
2 ਸਾਲ ਹੋ ਗਏ ਨੇ ਪਾਲ ਨੂੰ ਨਾ।
ਕਿਸੇ ਦਾ ਪਸ਼ੂ ਤੇ ਗਲਤ ਮੁੱਲ ਨਹੀਂ ਲਾਉਂਦੇ ਅਸੀਂ। ਕੀ ਲੋੜ ਹੈ ਪੂਰਾ ਮੁੱਲ ਲਾਉਂਦੇ, ਅਗਲਾ ਲਵੇ ਨਾ ਲਵੇ ਯਾਰ।
ਉਹ ਕਰਦੇ ਪੱਕਾ ਕੱਚਾ ਕੁਛ ਦੇਖ ਲਈਏ ਮਾੜਾ ਮੋਟਾ ਥੋੜਾ ਕਹਣਾ ਥੋੜਾ।
ਓਏ ਭਾਈ, ਦੁਨੀਆ ਯਾਦ ਕਰੂ ਵੀ ਬੱਕਰਾ ਲੈ ਕੇ ਆਏ ਨੇ।
ਜਿਹੜਾ ਖਾਊ, ਜਿਹੜਾ ਖਾਊ ਵੀ ਵਧੀਆ ਰਹੂਗਾ। ਘਰ ਦੇ ਮਾੜਾ ਜਿਹਾ ਹੋ ਜਾ ਕੁਛ ਨਹੀਂ। ਘਰ ਦੇ ਟਿਕ ਜਾਣਗੇ, ਟਿਕ ਜਾਣਗੇ, ਟਿਕ ਜਾਣਗੇ।
ਜਿਹੜਾ ਟਕਿਆ ਤਾਂ ਸੀ ਜੋ ਮੰਨੂਗਾ ਨਹੀਂ ਮੰਨੂ, ਭਾਵੇਂ ਭੱਜ ਜਾਂਦੇ ਲੈ ਕੇ ਘਰੇ।
ਹਾਂ, ਇੱਕ ਛੱਡ ਲਾ ਦੇ ਵੀ ਛੱਡ ਦੇ, ਇੱਕ ਦੀ ਆਫਰ ਹੈ।
ਇੱਕ ਦੀ ਆਫਰ ਹੈ।
ਹਾਂ, ਉਹ ਖੜ ਜਾ ਪੁੱਤ।
ਕਿਆ ਬਾਬਾ ਤੈਨੂੰ ਦੁੱਗਣੇ ਦਊ, ਆਹੀ ਦੁੱਗਣੇ ਲਾ ਦਿੰਦੇ ਜਦੇ ਤੇ। ਜਦ ਭੋਗ ਦੁਨੀਆ ਨੇ ਖਾਦਾ ਦੁੱਗਣੇ, ਲੋਕਾਂ ਦੀਆਂ ਆਤਮਾ ਨੂੰ ਦੇਣੀਆਂ ਸੀਸਾਂ ਸੀਸਾਂ। ਹੁਣ ਆਤਮਾ ਖੁਸ਼ ਹੋ ਗੋਸ਼ਤ ਖਾ ਕੇ।
ਚਰਬੀ ਵਾਲਾ ਗੋਸ਼ਤ ਹੈ ਯਾਰ।
ਓ ਭਾਈ, ਉਹ ਤਾਂ ਸਾਨੂੰ ਤਾਂ ਕਰ ਉਹਨਾਂ ਦੀ ਉਹ ਕੀ ਕਹਿੰਦੇ ਨੇ, ਦਲਾਲੀ ਉਹ ਨਾ ਦੀ ਆ। ਹੋਰ ਕੀ ਕਰੀਏ ਯਾਰ, ਬਿਨਾਂ ਦਲਾਲੀ ਤੋਂ ਸੌਦੇ ਕਰਾ ਦਿੰਦੇ ਆ। ਨਾ ਦੀ ਤੇਰੇ ਘਰੇ ਬੱਕਰਾ ਵਗ ਗਿਆ। ਹੋਰ ਕਿਹੜਾ ਨੇੜੇ ਸੀਂਦ ਦੇਊ ਤੈਨੂੰ?
ਚੱਲ ਵੀ ਖੜਾ ਨੇ ਹੋਰ। ਹਾਂ, ਇਹ ਖੜਾ ਨੇ ਲਵੇ।
ਉਹ ਵੀ ਨਹੀਂ ਦਿੰਦੇ ਸੀਂਦ ਤੈਨੂੰ।
ਕਿੰਨੇ ਦਾ ਤੂੰ ਹੁਣ?
ਮੈਂ ਲਾਤਾ 33,000।
ਆਹ ਛੱਡੀ ਮਾੜਾ ਜਿਹਾ ਇੱਕ ਮਿੰਟ, ਇਹ ਲਾੜੀ ਤੋਂ ਲੈਣਾ ਯਾਰ। ਆ ਡੰਡਾ ਫੜ ਓਏ, ਮੈਂ ਤੂੰ ਨਾ ਫੜ, ਉਹਨੂੰ ਫੜ ਦੇ।
ਡੰਡਾ
ਮੇਰੇ ਮਾਤਾ ਨੂੰ ਯਾਰ ਆ ਫੜ।
ਨਾ, ਮੈਂ ਤਾਂ ਮੈਂ ਕੀ
ਫੜ, ਮੇਰੇ ਸਿਰ 'ਚ ਮਾਰ
ਸਰਚ ਮਾਰੀ ਕਹਿੰਦਾ।
ਨਾ
ਵੱਧ ਲਊਗਾ ਕਹਿੰਦਾ, ਸਰਚ ਮਾਰੀ।
ਤਾਂ ਲੈ ਜਾ ਬੱਕਰਾ ਹੁਣ। ਹੁਣ ਉਹਨਾਂ ਕਿਆ ਫੜ ਮਾਂ, ਇੰਨਾ ਕੁਛ ਹੋ ਨਾ ਕਰ।
ਚੱਲ ਤੂੰ ਵੀ ਕਰ ਰੂਹ ਖੁਸ਼, ਕਿਹੜੀ ਕਰਦਾ ਕਰ।
ਕਰੂੰਗਾ, ਮੈਨੂੰ ਪਤਾ ਜਿੱਥੇ ਕਰੂੰਗਾ।
ਮੈਂ ਖੜ ਜਾ, ਤੁਸੀਂ ਜਾ ਤੂੰ ਫੜਦਾ।
ਅਸੀਂ ਨਹੀਂ ਵੀ ਤੇਰੀ ਗੱਲ ਕਰਦੇ ਆ, ਅਸੀਂ ਕੀ ਫੜਨਾ।
ਜੇ ਮੰਨੂਗਾ ਫੇਰ ਹੀ ਆਏ, ਉਹਦਾ ਸ਼ਰਾਇਆ ਕਰ ਜਾਂਦਾ ਹੈ। ਗੁੱਸਾ ਨੂੰ ਓਏ,
ਫਿਰ ਤੇਰਾ ਵਿੱਚ ਖੜੇ ਦਾ ਨੁਮਾਇੰਦਾ।
ਪੁੱਛ ਵਾਲਿਆ ਮਗਰ
ਜੇ ਮੰਨੂ ਦਾ ਕਹਾਂ ਮੰਨੇ ਫੇਰ ਹੀ ਹੈ।
ਚੱਲ ਬਈ ਚੱਲ,
ਕਰੀਏ ਕੁਛ ਕਰਦੀ ਮਾੜਾ ਜਿਹਾ,
ਮਾੜਾ ਜਿਹਾ ਕਰ
ਕਰ ਦੂੰ।
ਮਾੜਾ ਜਿਹਾ।
ਮਾਮੂਲੀ ਆ।
ਉਹ ਇੱਕ ਸੱਟ ਲਾਊਗਾ, ਬਾਲੀ ਲਾਉਂਦਾ ਉਹ,
ਹਾਂ,
ਉਹ ਕੋਈ ਨਾ, ਕੋਈ ਨਾ।
ਬਾਲੀ ਲਾਉਂਦਾ ਇੱਕ ਇੱਕ ਸੱਟ।
ਜਾਂ ਕੋਈ ਲਾ ਕੇ ਦੇਖ ਲੈ, ਪਤਾ ਲੱਗ ਜੂ।
ਓਏ ਅਲੀ ਪਾਣਾ ਕਰਨਾ।
ਉਹਦੇ ਨਾਲ
ਓਏ
ਉਹ ਤੂੰ ਆਪ ਹੀ ਪੁੱਛਦਾ ਦੱਸ ਯਾਰ, ਉਹਨੂੰ ਕੀ ਪੁੱਛਣਾ? ਲਾ ਦੇ।
ਕਰ ਲੈ, ਕਰ ਲੈ, ਰਹਿ ਤਾਂ ਕਰ ਲੈ ਤੇਰਾ।
ਕਿੰਨੇ ਦੀ ਰੱਖਾਂ ਹੈ?
ਕੋਈ ਨਹੀਂ ਦੇਣਾ ਤਾਂ ਨਹੀਂ ਹੁਣ ਫਿਰ ਵੀ।
ਆ ਫੜ, ਆ ਮਾਰ ਜੀ ਪਾ ਲੈ,
ਲਊਗਾ ਉਹ।
ਚੱਲ ਤਾਂ ਕੋਈ ਨਹੀਂ, ਮੈਂ ਤੇਰੇ ਕੋਲੇ ਕਿ ਮੇਰੇ ਕੋਲੇ ਐਂ ਕਰ ਲੈਣਾ ਦੋ ਜਾਣਾ। ਹਾਂ, ਗਾਂਧੀ ਨੂੰ ਜਾ ਕੇ ਰੱਖਣਾ।
500 ਹੋਰ ਪਾ ਲੈ। ਇਹ ਆਣਾ ਮਾਰ ਦੇ।
ਰਾਜੂ ਨੇ ਕਹਿੰਦਾ ਬਾਈਆਂ ਵਾਸਤੇ 36,000 ਰੁਪਏ ਦੇ।
ਕਰ ਦੇ ਯਾਰ, ਦੇ ਦੇ ਕਾਹਨੂੰ ਯਾਰ ਬਾਈ, ਬਾਈ ਦੇ ਦੇ ਯਾਰ।
ਸਾਡੇ ਕੋਲ ਠੱਕੀ ਨਹੀਂ, ਕੋਈ ਬੱਤੀ ਨਹੀਂ, ਪੂਰਾ 34,000 ਦਾ ਬੱਕਰਾ ਹੋ ਗਿਆ। ਚੁੱਪ ਕਰ।
ਬਸ ਚੁੱਪ ਕਰ, ਬਸ ਬਸ ਬਸ।
ਏ
ਠੀਕ ਆ ਬਾਈ ਓਏ।
ਬਸ ਬਸ,
ਮੇਰੀ ਗੱਲ ਤਾਂ ਸੁਣ ਲੈ।
ਇਹਨਾਂ ਦੀ ਗੱਲ ਤੇ ਫੁੱਲ ਚੜਾ, ਗਰੀਬ ਆਦਮੀ ਨੇ।
ਓ ਬਸ ਬਸ।
ਨਾ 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 ਨਾ
ਰਾਜੂ ਦਾ ਠੀਕ ਆ ਯਾਰ, ਬਸ
ਤੇਰੀ ਗੱਲ ਤੇ ਫੁੱਲ ਚੜਾਉਣਾ, ਤੇਰੀ ਗੱਲ ਤੇ ਫੁੱਲ ਚੜਾਉਣਾ 37,000 ਰੁਪਏ ਦਾ ਤੇਰੇ ਕਰਕੇ,
ਨਾ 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 ਨਾ
ਓ ਬਾਈ
ਇਹ ਵੀ ਇਹਨਾਂ ਦਾ ਮਾਣ ਕਰਦਾ।
ਨਾ ਨਾ, ਇਹ ਸਾਡਾ ਮਾਨ ਕਰ।
35,000 ਰੁਪਏ
ਇਹ ਬੰਦੇ ਅਸੀਂ ਨੇ ਬਿਨਾਂ
ਕਾਣੂ ਤੇ ਠੀਕ ਆ ਓਏ, ਠੀਕ ਆ।
ਬਸ।
ਬ੍ਰੇਕਾਂ ਤੋਂ ਬਣਾਏ ਨੇ, ਬਿਨਾਂ ਬ੍ਰੇਕਾਂ ਤੋਂ।
ਹਾਂ।
ਪੱਕਾ
ਸਿੱਧੀ ਜਾਂਦੇ ਤੂੰ, ਮੈਂ ਖੜਦੇ ਨਹੀਂ।
ਮੈਂ ਜਿਹੜੀ ਪੁੰਨੇ ਜਾ ਕੇ ਲੱਗਣੇ ਬ੍ਰੇਕਾਂ।
ਨਾ ਨਾ ਮਾੜਾ ਨਹੀਂ ਹੈਗਾ।
ਬ੍ਰੇਕਾਂ ਤੋਂ ਬਿਨਾਂ।
ਆਏ ਨੇ ਨਾ।
ਨੰਨੀ ਦੀਆਂ।
ਨਹੀਂ ਨਹੀਂ, ਓਏ ਭੱਜਣਾ ਬੱਕਰਾ
ਨਹੀਂ ਨਹੀਂ
ਉਹ ਗੱਲ ਤਾਂ
ਲੈਤਾ, ਭੱਜਣਾ
ਨਹੀਂ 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 ਨਹੀਂ,
ਉਹ ਗੱਲ ਤਾਂ ਹੁਣ ਲੱਗ ਤੂੰ।
ਭੱਜਣਾ ਬੱਕਰਾ ਲੈਤਾ।
ਲਾ ਦੇ ਖੜਾ ਮਗਰ।
ਬੱਕਰਾ ਨਹੀਂ ਬਣਦਾ ਮੈਂ ਤੈਨੂੰ, ਬੱਕਰਾ ਨਹੀਂ ਬਣਨਾ ਇਦੋਂ ਸਸਤਾ ਨਹੀਂ ਬੱਕਰਾ ਮਿਲਦਾ।
ਹਾਂ, ਇਹ ਤੂੰ ਕਿਤੇ ਵਗ ਜੀ,
ਇਦੋਂ ਸਸਤਾ ਬੱਕਰਾ ਨਹੀਂ ਮਿਲਦਾ ਤੈਨੂੰ।
ਵਧੀਆ ਰਹੇਗਾ, ਕੋਈ ਫਰਕ ਨਹੀਂ ਪੈਂਦਾ।
ਬੱਕਰਾ ਝੋਟਾ ਹੀ ਹੈ, ਝੋਟਾ ਹੀ ਹੈ।
ਹੁਣ ਤੂੰ 1500 ਦੀ ਖਾਤਰ ਛੱਡ ਕੇ ਨਾ ਭੱਜ।
ਆ ਜਾ, ਬੱਕਰਾ ਲਵਾਂਗੇ।
ਮੈਂ ਤਾਂ ਆ ਗਿਆ, ਪਰ ਬਹੁਤ ਹੈ, ਇਸ ਤੋਂ ਬਾਅਦ ਨਹੀਂ ਲਾਉਣਾ, ਨਹੀਂ ਲਾਉਣਾ ਯਾਰ।
ਯਾਰ ਐ ਕਰ, ਮੈਨੂੰ ਤਾਂ 200 ਹੈ ਤੇ ਲੈ 300। ਇਹਨਾਂ ਦੇ ਵਿੱਚ ਕੁਰਬਾਨੀ ਚ ਆਪਾਂ ਰਲਦੇ ਆ।
ਆ
ਬਣ ਗਈ ਗੱਲ ਹੈ ਵੀ 500 ਮੈਂ ਪਾਉਂ, ਮੇਰੇ ਚ ਤਾਂ ਇੰਨੀ ਕੀ ਗੁੰਜਾਇਸ਼ ਹੈ।
ਮੈਂ 5000 ਰੁਪਏ ਪਾਉਂ ਯਾਰ, ਪੰਜ ਮੈਂ ਪਾਉਂਗਾ।
ਲੈ 2 5500 ਇਕੱਠਾ ਕਰਕੇ।
ਚੱਲ ਲੈ ਲੈ ਸੱਦੀ
ਔਰ ਆ ਬਾਈ ਬੱਕਰਾ ਹੁਣ ਨਾ ਬੋਲੀ, 34,500 ਦਾ ਹੋ ਗਿਆ ਨਾ।
ਉਹ ਦੇ ਦੇ ਬਾਈ ਓਏ, ਦੇ ਦੇ ਯਾਰ ਹੁਣ ਤਾਂ।
ਨਾ ਫੜ ਬੱਕਰਾ, ਉਹਨਾਂ ਲਿਆ ਬੱਕਰਾ, ਫੜ ਬੱਕਰਾ, ਫੜ ਲਿਆ ਕਰਦੇ ਯਾਰ ਯਾਰ ਨਾ
ਨਾ ਨਾ ਬਾਈ,
ਮੈਂ ਤੇਰਾ
ਹੁਣ ਨਹੀਂ, ਹੁਣ ਨਹੀਂ ਬਾਈ, ਸਾਡੀ ਇੱਜ਼ਤ ਕਰ।
ਨਾ ਨਾ ਬਾਈ।
ਚੱਲ 500 ਹਾਂ ਠੀਕ
ਉਹ ਠੀਕ ਆ ਬਾਈ ਯਾਰ,
ਇਹ ਲਖੀਰ ਕੱਢ ਗਈ।
ਚਲੋ
ਠੀਕ ਆ ਹੁਣ
ਔਰ
ਇਹ ਸਿਰ ਮਾਰੀ।
ਤਾਂ।
ਹੋਰ ਜੇ ਤੇਰਾ ਰਾਂਝਾ ਰਾਜੀ ਹੈ, ਸਾਰਾ ਟੱਬਰ ਖੁਸ਼ ਹੈ, ਤਾਂ ਬੱਕਰਾ ਦਈ, ਨਹੀਂ ਬੱਕਰਾ ਨਾ ਦਈ।
ਖੁਸ਼ ਤਾਂ ਤੇਰੇ ਨਾਲ ਹੀ ਆ।
ਕਿਉਂ ਜੀ, ਸਾਡੀਆਂ ਗੱਲਾਂ ਖਰੀਆਂ ਹੋਣਗੀਆਂ।
ਐਂ ਕਰ ਕਰ
ਧੱਕਾ ਕਰ ਗਿਆ ਤੂੰ, ਚੱਲ ਕੋਈ ਗੱਲ ਨਹੀਂ, ਹੁੰਦੀ ਕਰ
ਉਹਦਾ ਕਰ ਓਏ।
ਚੱਲ ਫੜ ਓਏ,
ਪਰਮਾਤਮਾ ਕਰੇ। ਮਿਲ ਗਿਆ।
ਲਓ ਬਾਈ,
ਦੇ ਬੱਕਰਾ ਫੜ ਕੇ ਓਏ।
ਫੜ ਫੜ।
ਚੜਾ ਤੇ ਰਾਜੂ ਨੇ ਜਵਾਨ ਤੇ ਫੁੱਲ ਬਾਈ।
ਆਹੀ ਆਹੀ ਆ।
ਇਹ ਗਰਮੀ ਹੈ।
ਦਿਖਾਉਣਾ ਤੁਹਾਨੂੰ ਬੱਕਰਾ
ਖੁਸ਼ ਹੈ ਤਾਂ ਦਈ,
ਖੁਸ਼ ਤਾਂ ਕੋਈ ਗੱਲ ਨਹੀਂ।
ਪੂਰਾ 34,500 ਦਾ ਬੱਕਰਾ ਹੋ ਗਿਆ ਬਈ। ਆਹ ਦੇਖ ਸਕਦੇ ਹੋ ਤੁਸੀਂ, ਬੱਕਰਾ ਵੀ ਪੂਰਾ ਸਿਰੇ ਦਾ।
ਚੱਕ
ਖੁਸ਼ ਹੈ ਤੂੰ ਵੀ ਚੁੱਕੇ ਵਾਲਿਆ।
ਇਹਦਾ ਖੁਸ਼ੀ ਹੈ,
ਇਹਦੇ ਲਹਿੰਗਾ ਪਾਉਣਾ ਅੱਜ ਜਾ ਕੇ।
ਲੈ ਗਿਆ।
ਇਹ ਖੁਸ਼ੀ ਹੈ ਵਿਚਾਰਾ।
ਓਏ ਪਰਾਂ ਨੂੰ ਤਾਂ ਹੋ ਜਾ, ਉਹਨਾਂ ਦੀ ਵੀਡੀਓ ਦਾ ਚੱਜ ਦੀ
ਕਿਉਂ ਓਏ?
ਪਿੱਛੇ ਪਿੱਛੇ ਹੋ ਜਾ, ਆ ਪਿੱਛੇ ਹੋ ਜਾ।
ਬਣਦੇ ਯਾਰ। ਮੂੰਹ ਨਹੀਂ ਸਿਰ ਨਹੀਂ ਦਿਖਿਆ ਇਹਦਾ।
ਲਓ ਵੀ 34,500 ਦਾ ਸੌਦਾ ਹੋ ਗਿਆ ਬਈ।
ਉਰੇ ਲਿਆਓ, ਉਰੇ ਲਿਆ, ਉਰੇ ਲਿਆ, ਉਰੇ ਲਿਆ।
ਉਹ ਫੜ ਲਾ, ਫੜ ਲਾ, ਫੜ ਲਾ।
ਯਾਰ ਇਹ ਬੱਕਰਾ ਹੀ ਰਹਿ ਗਿਆ ਖੱਚੇ ਨੂੰ।
ਜਾਣਾ ਬੱਕਰੇ ਜਾ।
ਲਓ ਜੀ, ਆ ਬੱਕਰਾ ਬਈ 34,500 ਦਾ ਸੌਦਾ।
ਰਾਜਾ ਇਹਨਾਂ ਤੋਂ ਵਕੀਲ ਵਾਂਗੂ ਬਿਆਨ ਦੁਬਾਰੇ ਲੈ ਲੈ।
ਉਹ ਤੂੰ ਖੁਸ਼ ਆ ਬਾਈ? ਤੂੰ ਖੁਸ਼ ਆ ਬਾਈ?
ਵੀਰੇ ਤੂੰ ਤਾਂ ਪਰ ਸਰਦਾਰ ਹੈ ਇਹ, ਇਹਦੀ ਚੱਲਦੀ ਹੋਣੀ ਘਰੇ ਪੂਰੀ, ਭੰਮਦਾ ਨਹੀਂ।
ਰਾਜੂ ਖੁਸ਼ ਆ, ਮੈਂ ਖੁਸ਼ ਆ।
ਨਹੀਂ, ਇਹ ਵੀ ਨੀ ਮਾਮਲਾ ਹੈਗਾ।
ਸਰਦਾਰ ਜੀ ਖੁਸ਼ ਵੀ ਹੂੰ।
ਖੁਸ਼ ਆ ਮੈਂ ਤੈਂ ਕਰਤਾ।
ਅਸੀਂ ਤਾਂ ਗੱਲ ਸੁਣ, ਇਹ ਗਰੀਬ ਨੇ 500 ਤੇਥੋਂ ਲੈਣਾ, ਇਹਨਾਂ ਤੋਂ 500 ਮੈਂ ਲੈਣਾ। ਸਾਨੇ ਕੋਈ ਵੱਡਾ ਜਹਾਜ਼ ਨਹੀਂ ਥੋਤੋਂ ਮੰਗਿਆ, ਇੱਕ ਰੋਟੀ ਦਾ ਹੀਲਾ ਹੈ।
ਠੀਕ ਆ, ਠੀਕ।
ਆਓ ਜੀ ਪੇਮੈਂਟ ਦਿਓ ਬਾਈ। ਵੀਰੇ ਇੱਧਰ ਨੂੰ ਚਲੋ, ਛੋਟੇ ਵੀਰ ਨੂੰ ਆ ਜਾ, ਇਹਨਾਂ ਦੀ ਵੀਡੀਓ ਆ ਜਾ।
ਮਾੜਾ ਪਿੱਛੇ ਬਾਈ,
ਲਿਆ ਉਰੇ ਬੱਕਰਾ ਬਾਈ,
ਮਾੜਾ ਪਿੱਛੇ ਵੀਡੀਓ ਬਣ ਜਾਂਦੇ।
ਗਾਹਾਂ ਕਰ ਲੈ।
ਤੂੰ ਫੜ ਲਾ ਉਰੇ।
ਇੱਥੇ ਨਾ ਰੱਪਾ
ਲੈ ਬੱਕਰਾ, ਹੁਣ ਤੇਰੀ ਖੁਸ਼ੀ ਨਾਲ ਝੋਲੀ 'ਚ ਰੱਸਾ ਪਾ ਇਹਨਾਂ ਦੇ ਫੜਾ ਕੇ, ਇੱਧਰ ਨੂੰ ਕਰਦੇ ਮੂੰਹ।
ਲੈ ਇਧਰ ਨੂੰ ਕਰ ਲੈ ਘੁਮਾ ਉਹਨਾਂ ਨੂੰ।
ਹਾਂ ਕਿਉਂ ਬਈ
ਲੈ ਬਾਈ, ਠੀਕ ਆ, ਠੀਕ ਹੈ।
ਖੁਸ਼ ਹੈ
ਦੇਖੀ ਬਾਬਰੀ, ਇੱਧਰ ਦੇਖੀ, ਇੱਧਰ।
ਭਾਈ? ਇਹ ਬੱਕਰਾ ਵਿਕਿਆ 34,500 ਦਾ, ਬੱਕਰਾ ਈਦ ਵਾਸਤੇ, ਕੁਰਬਾਨੀ ਵਾਸਤੇ।
ਠੀਕ ਹੈ ਜੀ।
ਮਿਹਰਬਾਨੀ ਬਾਈ।
ਭੀਖੀ ਦੌਲਤ ਢਾਬਾ।
ਭੀਖੀ ਜਾਊ ਜੀ। ਆਹ ਖਾਨ ਸਾਹਿਬ ਨੇ ਲਿਆ, ਇਹਨਾਂ ਨੇ ਰੱਬ ਦੇ ਨਾਮ ਦਾ ਲਾਉਣਾ ਹੈ।
ਦੋ ਹੋਰ ਨੂੰ ਬਾਈ,
ਇਹ ਆਪਦੇ ਸਾਰੇ ਪਰਿਵਾਰ ਨੂੰ ਭੋਗ ਵਾਂਗੂ ਸਭ ਨੂੰ ਛਕਾਉਣਾ।
ਜਾਂ ਕੋਈ ਮਰਜ਼ੀ ਖਾ ਜੇ ਬਿਨਾਂ ਦਾਰੂ ਪੀ ਕੇ ਨਾ ਆਵੇ ਕੋਈ, ਕੋਈ ਮਰਜ਼ੀ ਖਾ ਜੇ ਯਾਰ।
ਕੋਈ ਛਕੇ ਹਾਂ, ਦਾਰੂ ਪੀ ਕੇ ਨਾ ਆਵੇ। ਠੀਕ ਹੈ ਗੱਲ ਨਹੀਂ, ਗੱਲ ਸਹੀ ਸਿਆਣੀ ਹੈ ਦੀ।
ਹਾਂ ਹਾਂ, ਇਹ ਸਾਰਾ ਖਾ ਜੇ ਯਾਰ।
ਚਾਹੇ 2 ਕਿਲੋ 2.5 ਕਿਲੋ ਖਾ ਜੀ।
ਮੈਂ ਕਹਿੰਦਾ ਆਪਾਂ ਹੀ ਵਕਤ ਨਾ
ਆਪਣੇ ਆ ਜੀ
ਹੈ
ਦੇਖ ਲਾ ਕੇ ਲੈ ਜਾ।
ਗੋਗਲੋ, ਮੈਂ ਆਪਣੇ ਆ ਜੀ ਆ ਜੀ।
ਪਤਾ ਤੇਰੇ ਕਿ ਨਹੀਂ ਆ ਜੂ ਇਹਦਾ।
ਚੰਗਾ, ਪੇਮੈਂਟ ਕਰੋ ਜੀ।
ਮਿੱਠੂ ਵੀ ਲਾਊ ਕੁਰਬਾਨੀ। ਦੇਖੀ ਬਈ ਮਾੜਾ ਸਾਈਡ ਤੇ ਹੋ ਜਾ।
ਹਲੋ, ਹਾਂਜੀ ਹਾਂਜੀ।
ਇਹ
ਸਹੀ ਦੱਸ
ਦੇਖੀ
ਠੀਕ ਹੈ।
ਬਾਬਾ ਜੀ।
ਉਹ ਯਾਰ ਕੀ ਯਾਰ, ਇੰਨਾ ਮਾੜਾ ਮਾੜਾ ਵੱਧ ਘੱਟ ਕੁਛ ਨਹੀਂ ਹੁੰਦਾ। ਅੱਲਾ ਲਾ ਨਹੀਂ
ਉਹ ਆਪਣਾ ਹੀ ਹੈ, ਜਮਾਈ ਹੈ।
ਬੱਕਰੀਆਂ ਨੇ ਵੀਰ ਜੀ।
ਆਪਾਂ ਅੱਲਾ ਨਾਲ ਰਾਹ ਲਾਉਣਾ ਜਦੋਂ ਠੀਕ ਗੱਲ ਆ।
ਮੈਂ ਜਮਾਈ ਹੈ, ਸਾਨੂੰ ਦੱਸਿਆ ਹੀ ਨਹੀਂ ਇਹਨੇ ਵੀ ਬੱਕਰਾ ਲੈ।
ਆ ਕਿਨੇ ਤੂੰ ਪੈਸੇ ਦੇ ਉੱਤੇ
ਨਾ ਨਾ ਲਵਾ।
ਮਾਰ ਲਿਫਾਫਾ ਹੜ ਗਿਆ ਉਹਦਾ।
ਮੈਂ ਜਮਾਈ ਹੈ ਸਾਡਾ।
ਪਰ ਹੈ ਵਧੀਆ ਬੱਕਰਾ।
ਮੈਂ ਸਾਡਾ ਜਮਾਈ ਹੈ ਭਾਈ।
ਪਤਾ ਨਹੀਂ ਜੀ, ਮੈਂ ਤਾਂ ਰਾਜੂ ਹਾਂ।
ਵਧੀਆ ਚਲੋ ਯਾਰ।
ਠੀਕ ਨਾ ਯਾਰ।
ਕਿਹੜੇ ਪਿੰਡ ਤੋਂ ਜੀ? ਇਹ ਤੇ ਨਹੀਂ ਦਾ ਕਰਦਾ ਕਈ ਸਾਲ ਦਾ ਪੁਰਾਣਾ ਨੰਬਰ, ਕਈ ਸਾਲ ਪੁਰਾਣਾ ਜੀ।
ਆਈ ਤੇ ਆਏ।
ਹਾਂ।
ਇਹ ਚੱਲਦਾ ਜੀ।
ਆ ਗਣ ਲੱਗ ਜਿਹੜਾ ਨਹੀਂ ਕੀ
ਮੈਂ ਤਾਂ ਇਹ ਦਰਬੇ ਬੋਲਦਾ ਬੱਕਰੀਆਂ ਵਾਲਾ ਰਾਜੂ। ਹਾਂਜੀ ਮਹਾਰਾਜ।
ਬੱਕਰੀਆਂ ਆਏ ਉਹਨੇ ਕਹਿੰਦੇ ਬੱਕਰੀਆਂ ਆਏ।
ਨਹੀਂ ਸਾਨੂੰ ਦੂਰ ਕਰ ਦੇ।